ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਅੰਮ੍ਰਿਤਸਰ ਤੋਂ, ਜਿੱਥੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੀ ਭੰਨ ਤੋੜ ਕਰਨ ਵਾਲੇ ਵਿਅਕਤੀ ਆਕਾਸ਼ ਸਿੰਘ ਦਾ ਪਰਿਵਾਰ ਮੀਡੀਆ ਸਾਹਮਣੇ ਆ ਗਿਆ। ਸੋ ਰੋਂਦੀ ਹੋਈ ਮਾਂ ਨੇ ਕਿਹਾ ਕਿ ਜੋ ਮੇਰੇ ਬੇਟੇ ਨੇ ਕੀਤਾ ਹੈ ਉਹ ਸਰਾਸਰ ਗਲਤ ਹੈ ਤੇ ਜੇ ਉਸਨੇ ਗਲਤੀ ਕੀਤੀ ਹੈ ਤਾਂ ਉਸਨੂੰ ਸਜ਼ਾ ਵੀ ਜ਼ਰੂਰ ਮਿਲਣੀ ਚਾਹੀਦੀ ਹੈ। ਸੋ ਇਸ ਘਟਨਾ ਤੋਂ ਬਾਅਦ ਆਰੋਪੀ ਦੀ ਮਾਂ ਨੇ ਦੱਸਿਆ ਕਿ ਤਿੰਨ ਚਾਰ ਸਾਲ ਪਹਿਲਾਂ ਉਸਦਾ ਬੇਟਾ ਦੁਬਈ ਜਾਣ ਤੋਂ ਪਹਿਲਾਂ ਮੈਨੂੰ ਮਿਲ ਕੇ ਗਿਆ ਸੀ, ਪਰ ਉਸ ਤੋਂ ਬਾਅਦ ਉੱਥੇ ਜਾ ਕੇ ਸਾਨੂੰ ਇੱਥੋਂ ਤੱਕ ਇਹ ਗੱਲ ਵੀ ਕਹਿ ਦਿੱਤੀ ਕਿ ਮੈਂ ਤੁਹਾਡੇ ਮਰਨ ਤੇ ਵੀ ਤੁਹਾਨੂੰ ਚਿਤਾ ਨਹੀਂ ਦੇਣ ਆਵਾਂਗਾ। ਸੋ ਦੁਬਈ ਤੋਂ ਆ ਕੇ ਉਹ ਆਪਣੀ ਨਾਨੀ ਨੂੰ ਮਿਲ ਕੇ ਅੰਮ੍ਰਿਤਸਰ ਸਾਹਿਬ ਕਿਰਾਏ ਦੇ ਉੱਤੇ ਰਹਿਣ ਲੱਗ ਪਿਆ। ਉੱਥੇ ਹੀ ਗੁਆਂਢੀਆਂ ਨੇ ਕਿਹਾ ਕਿ ਜਦ ਆਕਾਸ਼ ਸਿੰਘ ਦੁਬਈ ਗਿਆ ਸੀ ਤਾਂ ਕਲੀਨ ਸ਼ੇਪ ਸੀ ਤੇ ਉੱਥੇ ਜਾ ਕੇ ਉਸਨੇ ਸਿੱਖੀ ਸਰੂਪ ਧਾਰਨ ਕਰ ਲਿਆ ਤੇ ਸਿੱਖੀ ਸਰੂਪ ਦੇ ਵਿੱਚ ਹੀ ਇਹ ਨੌਜਵਾਨ ਵਾਪਸ ਆਇਆ ਸੀ, ਪਰੰਤੂ ਜੋ ਹੁਣ ਆਕਾਸ਼ਦੀਪ ਨੇ ਕੀਤਾ ਉਹ ਬਹੁਤ ਹੀ ਨਿੰਦਣਯੋਗ ਹੈ।
ਇੱਕ ਪਤਾ ਲੱਗ ਰਿਹਾ ਕਿ ਤੁਹਾਡੇ ਬੇਟੇ ਵੱਲੋਂ ਅੰਬੇਦਕਰ ਸਾਹਿਬ ਦਾ ਜਿਹੜਾ ਬੁੱਤ ਤੋੜਿਆ ਗਿਆ ਹੈ। ਸਾਰੀ ਜਾਣਕਾਰੀ ਦਿਓ, ਕਿੰਨਾ ਸਮਾਂ ਹੋ ਗਿਆ ਉਹਨੂੰ ਇੱਥੇ ਰਹਿੰਦਿਆਂ ਨੂੰ ਜਾਂ ਬਾਹਰ ਰਹਿੰਦਾ ਸੀਗਾ, ਸਾਰੀ ਜਾਣਕਾਰੀ। ਕੀ ਨਾਮ ਤੁਹਾਡਾ?
ਆਸ਼ਾ ਰਾਣੀ ਵੀਰੇ।
ਕਿੱਥੇ ਕਿੰਨਾ ਸਮਾਂ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਇੱਥੇ ਇਸ ਕਿਰਾਏ 'ਤੇ ਰਹਿੰਦੇ ਵੀਰੇ ਅਸੀਂ, ਚਾਰ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ।
ਹੂੰ ਕੀ ਗੱਲ ਕੀ ਹੋਈ ਸੀਗੀ ਕਿ ਮੁੰਡਾ ਕਿੰਨਾ ਕਿੰਨੇ ਪਰਿਵਾਰ 'ਚ ਮੈਂਬਰ ਆ ਤੁਹਾਡੇ?
ਉਵੇਂ ਵੀ ਅਸੀਂ ਤਿੰਨ ਮੁੰਡੇ ਆ ਜੀ, ਇੱਕ ਕੁੜੀ ਆ।
ਹੂੰ ਕੀ ਕੰਮ ਕਰਦੇ ਹੋ?
ਆਹੀ ਦਿਹਾੜੀ ਦੱਪਾ ਕਰਦੇ ਵੀਰੇ ਅਸੀਂ।
ਇੱਥੇ ਵੀ ਕਿਰਾਏ ਤੇ ਰਹਿੰਦੇ ਹੋ?
ਹਾਂਜੀ, ਕਿਰਾਏ 'ਤੇ ਰਹਿੰਦੇ ਹਾਂ ਅਸੀਂ।
ਪਿੱਛੇ ਕਿੱਥੋਂ ਆ ਤੁਹਾਡਾ?
ਪਿੱਛੇ ਬੁੱਗੀ ਵੀਰੇ ਦਾ ਵੀਰੇ।
ਹੂੰ ਤੇ ਕੀ ਬੇਟੇ, ਕਿੰਨੀ ਉਮਰ ਆ ਬੇਟੇ ਦੀ, ਕੀ ਕਰਦਾ ਸੀ ਉਹ?
ਚੌਵੀ ਸਾਲ ਦਾ ਸੀ ਵੀਰੇ।
ਹੂੰ ਕਿੰਨੀ ਉਮਰ ਆ?
ਚੌਵੀ ਸਾਲ ਦੀ।
ਕੀ ਨਾਮ ਕੀ ਇਹਦਾ?
ਆਕਾਸ਼ਦੀਪ।
ਤੇ
ਵਿਆਹ ਹੋਇਆ ਜੀ ਉਹ?
ਕੁਵਾਰਾ ਵੀਰੇ।
ਕੀ ਗੱਲ ਕੀ ਹੋਈ ਸੀ ਮਾਤਾ, ਪਤਾ ਲੱਗਿਆ ਤੁਹਾਨੂੰ?
ਮੈਨੂੰ ਤਾਂ ਕੋਈ ਪਤਾ ਨਹੀਂ ਵੀਰੇ, ਨਾ ਸਾਡੇ ਨਾਲ ਬੋਲਦਾ ਸੀ, ਤਿੰਨ ਸਾਲ ਹੋ ਗਏ ਆ, ਨਾ ਸਾਨੂੰ ਪਤਾ।
ਹੂੰ ਤੇ ਪਹਿਲਾਂ ਕਿੱਥੇ ਰਹਿੰਦਾ ਸੀਗਾ?
ਬਾਹਰ ਰਹਿੰਦਾ ਸੀ ਜੀ ਦੁਬਈ।
ਕਿੰਨਾ ਚਿਰ ਹੋਇਆ ਆਏ ਨੂੰ ਉੱਥੋਂ?
ਦੋ ਢਾਈ ਮਹੀਨੇ ਹੋ ਗਏ ਆਏ ਨੂੰ।
ਤੁਹਾਡੇ ਨਾਲ ਮੁਲਾਕਾਤ ਨਹੀਂ ਕੀਤੀ ਉਹਨੇ ਆ ਕੇ?
ਨਹੀਂ ਜੀ, ਸਾਡੇ ਘਰੇ ਨਹੀਂ ਆਇਆ।
ਫੋਨ ਤੇ ਕੋਈ ਗੱਲਬਾਤ ਹੁੰਦੀ ਹੋਵੇ ਤੁਹਾਡੀ?
ਕਿੱਥੇ ਰਹਿੰਦਾ ਸੀ?
ਨਹੀਂ ਜੀ, ਫੋਨ 'ਤੇ ਕੋਈ ਗੱਲ ਨਹੀਂ ਹੁੰਦੀ ਸਾਡੀ।
ਕਿੱਥੇ ਰਹਿੰਦਾ ਸੀਗਾ ਹੁਣ ਉਹ?
ਅੰਮ੍ਰਿਤਸਰ ਰਹਿੰਦਾ ਸੀ ਜੀ।
ਤੇ ਅੰਮ੍ਰਿਤਸਰ ਉੱਥੇ ਕੀ ਕਰਦਾ ਸੀਗਾ?
ਉੱਥੇ ਜੀ ਵਿਹਲਾ ਹੀ ਰਹਿੰਦਾ ਸੀ ਵੀ ਉਹ ਕਹਿੰਦਾ ਮੇਰੇ ਕਿਹੜਾ ਕੋਈ ਜਵਾਕ ਜੱਲੇ ਰੋਟੀ ਪਾਣੀ ਖਾਣ ਵਾਲੇ, ਉੱਥੇ ਹੀ ਰਹਿ ਪੈਂਦਾ ਸੀ ਕਿਰਾਏ 'ਤੇ ਰੂਮ ਲੈ ਕੇ।
ਹੂੰ ਤੇ ਫੋਨ ਤੇ ਕਦੇ ਗੱਲ ਹੋਈ ਤੁਹਾਡੀ?
ਨਹੀਂ ਜੀ, ਕਦੇ ਨਹੀਂ ਹੋਈ ਗੱਲ ਸਾਡੀ।
ਤੇ ਕਦੋਂ ਪਤਾ ਲੱਗਿਆ ਤੁਹਾਨੂੰ ਇਹ ਵੀ ਉਹਨੇ ਅ, ਅੰਬੇਦਕਰ ਸਾਹਿਬ ਦਾ ਜਿਹੜਾ ਬੁੱਤ ਆ ਉਹ ਤੋੜਿਆ?
ਮੈਂ ਤਾਂ ਕੰਮ ਕਰਕੇ ਆਈ ਸੀ ਜੀ ਘਰਾਂ ਦਾ, ਲੋਕਾਂ ਦਾ, ਅਤੇ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਆਉਂਦੀ ਨੂੰ, ਅਤੇ ਜਿੱਥੋਂ ਮਰਜ਼ੀ ਪੁੱਛ ਸਕਦੇ ਆ।
ਹੂੰ ਹੂੰ
ਕੋਈ ਫੋਨ ਨਹੀਂ ਕੀਤਾ ਉਹਨੇ ਕੋਈ ਤੁਹਾਨੂੰ ਆ ਕੇ?
ਨਹੀਂ ਜੀ, ਸਾਨੂੰ ਨਹੀਂ ਫੋਨ ਆਉਂਦਾ।
ਪਿੱਛੇ ਕੋਈ ਮੁਕੱਦਮਾ ਤਾਂ ਵੀ ਦਰਜ ਹੋਇਆ ਉਹਦੇ ਤੇ ਕੋਈ ਪਹਿਲਾਂ ਦਾ ਕੋਈ ਹੋਇਆ ਹੋਵੇ?
ਨਾ ਜੀ, ਮੁਕੱਦਮਾ ਤਾਂ ਨਾ ਉਹਦੇ ਪਿਓ 'ਤੇ ਸੀ, ਨਾ ਕਿਸੇ 'ਤੇ ਨਹੀਂ ਸੀ ਸਾਡੇ 'ਤੇ। ਸਾਡਾ
ਕੀ ਲੱਗਦਾ ਕੀ ਹੋ ਸਕਦਾ, ਕੀ ਵਜ੍ਹਾ ਹੋ ਸਕਦੀ ਹੈ?
ਪਤਾ ਨਹੀਂ ਵੀਰੇ ਮੈਨੂੰ ਤਾਂ ਵਜ੍ਹਾ ਦਾ।
ਹੂੰ ਕਦੇ ਅ, ਕਿਸੇ ਨੇ ਅ, ਕਿਸੇ ਟੱਚ 'ਚ ਆਇਆ ਹੋਵੇ, ਕਿਸੇ ਨਾਲ ਕੋਈ ਗੱਲਬਾਤ ਹੋਈ ਹੋਵੇ ਉਹਦੀ?
ਆਉਂਦਾ ਜਾਂਦਾ ਤਾਂ ਕਿਤੇ ਨਹੀਂ ਸੀ ਵੀਰੇ ਉਹ,
ਹੂੰ।
ਨਾ ਹੀ ਅਸੀਂ ਸੁਣਿਆ ਉਹਦਾ ਕੁਛ।
ਮਾਤਾ ਜੀ, ਦੁਬਈ ਤੋਂ ਆਇਆ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਦੁਬਈ ਤੋਂ ਆਇਆ?
ਉਹ ਤਾਂ ਲੋਕਾਂ ਨੇ ਦੱਸਿਆ ਜੀ ਸਾਨੂੰ ਤਾਂ, ਸਾਡੇ ਕਿਹੜਾ ਘਰੇ ਆਇਆ ਸੀ ਉਹ।
ਵੀਡੀਓ ਵੂਡੀਓ ਪਾ ਦਿੰਦੇ।
ਪਤਾ ਇਹ ਵੀ ਲੱਗਿਆ ਜੀ ਬੁੱਗੀਪੁਰੇ ਨਾਨੀ ਕੋਲ ਰਹਿੰਦਾ ਸੀ ਆਪਦੇ ਕਾਫੀ ਤਿੰਨ ਚਾਰ ਸਾਲ ਪਹਿਲਾਂ।
ਨਹੀਂ, ਤਿੰਨ ਚਾਰ ਸਾਲ ਤਾਂ ਪਹਿਲਾਂ ਮੇਰੇ ਨਾਲ ਹੀ ਰਹਿੰਦਾ ਸੀ ਜੀ, ਨਾਨੀ ਕੋਲ ਹੀ ਰਹਿੰਦਾ ਸੀ।
ਹੂੰ।
ਸੱਤ ਭੈਣਾਂ ਸੀ, ਇੱਕ ਭਰਾ ਸੀ, ਉਹ ਪੂਰਾ ਹੋ ਗਿਆ ਸਾਡਾ, ਅਤੇ ਬੀਬੀ ਇਕੱਲੀ ਸਾਡੀ ਬੁੱਢੀ ਆ, ਉਹਦੇ ਕੋਲ ਕਿਤੇ ਆ ਜਾ ਵੜਦਾ ਸੀ, ਹੁਣ ਨਹੀਂ ਉਹ ਉੱਥੇ ਰਹਿੰਦਾ ਸੀ।
ਹੂੰ। ਹੂੰ।
ਦੁਬਈ ਤੋਂ ਆ ਕੇ ਗਏ ਨਹੀਂ ਬੁੱਗੀ ਪਰੇ ਜੀ ਉਹ?
ਹਾਂਜੀ, ਗਿਆ ਸੀ ਇੱਕ ਅੱਧੀ ਵਾਰ।
ਤੇ ਤੁਹਾਡੇ ਨਾਲ ਕੀ ਨਾਰਾਜ਼ਗੀ ਸੀ, ਤੁਹਾਡੇ ਤੋਂ ਅੱਡ ਕਿਉਂ ਰਹਿੰਦਾ ਸੀ?
ਪਤਾ ਨਹੀਂ ਵੀਰੇ, ਸਾਡੇ ਨਾਲ ਤਾਂ ਸਾਨੂੰ ਤਾਂ ਸਮਝ ਨਹੀਂ ਲੱਗਦੀ ਆਪ।
ਹੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡੇ ਬੇਟੇ ਨੇ ਜਿਹੜਾ ਉੱਥੇ ਘਟਨਾ ਨੂੰ ਅੰਜਾਮ ਦਿੱਤਾ ਹੈ? ਕਿਵੇਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਤਾਂ ਕੋਈ ਪਤਾ ਨਹੀਂ ਸੀ ਵੀਰੇ, ਮੈਨੂੰ ਤਾਂ ਕੁੜੀਆਂ ਨੇ ਦੱਸਿਆ, ਕੰਮ ਤੋਂ ਆਈ ਸੀ।
ਮੋਬਾਇਲ 'ਚ ਵਿਖਾਇਆ ਆਈ ਨੂੰ।
ਕੀ ਲੱਗਦਾ ਮਾਤਾ, ਹੁਣ ਉਹਨਾਂ ਨੂੰ ਸਜ਼ਾ ਮਿਲੂਗੀ? ਇੱਕ ਪਰਿਵਾਰ 'ਚ ਇੱਥੇ ਰਹਿੰਦਾ ਹੀ ਹੈ ਤਾਂ ਤੁਹਾਡਾ ਬੇਟਾ ਹੀ, ਪਰ ਸਜ਼ਾ ਮਿਲੂਗੀ ਉਹਨਾਂ ਨੂੰ? ਇੱਕ ਸੰਵਿਧਾਨ ਜਿਨ੍ਹਾਂ ਨੇ ਲਿਖਿਆ ਉਹਨਾਂ ਦਾ ਬੁੱਤ ਜਿਹੜਾ ਤੋੜਿਆ, ਛੇੜਖਾਨੀ ਕੀਤੀ ਹੈ।
ਦੇ ਦਿਓ ਜੀ ਸਜ਼ਾ ਜਿਹੜੀ ਮਿਲਦੀ ਆ। ਸਜ਼ਾ ਤਾਂ ਫਿਰ ਮਿਲਣੀ ਆ ਜਦੋਂ ਉਹਨੇ ਐਡਾ ਵੱਡਾ ਕਦਮ ਚੱਕਿਆ ਵਾ।
ਲੱਗਦਾ ਨਹੀਂ ਇੱਕ ਮਾਂ ਨੂੰ ਜਿਹੜਾ ਉੱਥੇ ਮਾਂ ਨਾਲ ਰਹਿੰਦਾ ਸ਼ਾਇਦ ਇਹ ਚੀਜ਼ ਨਾ ਕਰਦਾ, ਮਾਂ ਸਮਝਾਉਂਦੀ ਉਹਨੂੰ?
ਅਸੀਂ ਤਾਂ ਬਥੇਰਾ ਸਮਝਾਉਂਦੇ ਸੀ ਜੀ, ਉਹ ਨਾ ਹੀ ਸਾਡਾ ਬੱਚਾ ਇਹੋ ਜਿਹਾ ਸੀਗਾ।
ਹੂੰ।
ਉਹ ਤਾਂ ਸਕੂਲੋਂ ਆਉਂਦਾ ਸੀ, ਸਕੂਲੋਂ ਆ ਕੇ ਘਰੇ ਬਹਿ ਜਾਂਦਾ ਸੀ, ਜੇ ਦਿਹਾੜੀ ਦਾ ਪਾ ਜਾਂਦਾ ਸੀ ਲਾ ਆਉਂਦਾ ਸੀ, ਨਹੀਂ ਨਹੀਂ।
ਮਾਤਾ, ਵੀਡੀਓ ਵੇਖੀ ਉਹਦੀ ਜਿਹੜਾ ਭੰਨ- ਬੁੱਤ ਭੰਨ ਰਿਹਾ ਅਹ, ਬਲੀਤਾ?
ਵਿਖਾਈ ਹੈ।
ਹਾਂ ਦੇ ਕੁੜੀਆਂ ਨੇ ਦਿਖਾਈ ਵੀਰੇ ਮੈਨੂੰ।
ਤੁਹਾਡੇ ਨਾਲ ਵੀ ਕੋਈ ਪੁੱਛਗਿੱਛ ਕੀਤੀ ਹੋਣੀ, ਮ- ਅਧਿਕਾਰੀ ਪਹੁੰਚੇ ਹੋਣੇ ਤੇ ਤੁਹਾਡੇ ਨਾਲ ਵੀ ਗੱਲਬਾਤ ਕੀਤੀ ਹੋਣੀ ਕੋਈ?
ਕਿੰਨੇ ਵੀਰੇ?
ਪੁਲਿਸ ਵਾਲੇ।
ਪੁਲਿਸ ਅਧਿਕਾਰੀ ਕੋਈ ਆਏ ਇੱਥੇ?
ਬਹੁਤ ਆਈ ਸੀ ਇੱਥੇ ਸਾਰੇ, ਇੱਥੇ ਦਸ ਗੱਡੀਆਂ ਆਈਆਂ।
ਹਾਂਜੀ, ਆਂਦੀ ਆ, ਪੁਲਿਸ ਵਾਲੇ ਆਏ, ਪੁੱਛ ਦੱਸ ਕੇ ਗਏ ਆ।
ਕੀ ਕਹਿੰਦੇ ਤੁਹਾਨੂੰ?
ਇਹੀ ਗੱਲ ਕਹੀ ਆ ਵੀਰੇ ਅਸੀਂ ਵੀ ਉਹਨਾਂ ਨੂੰ ਵੀ, ਵੀ ਸਾਡਾ ਕੋਈ ਆਉਣਾ ਜਾਣਾ ਨਹੀਂ ਸੀ ਉਹਨਾਂ ਨਾਲ, ਨਾ ਸਾਨੂੰ ਪਤਾ ਕਿੱਥੇ ਜਾਂਦਾ ਕਿੱਥੇ ਆਉਂਦਾ, ਬਸ ਸਿੱਧਾ ਸਾਨੂੰ ਤਾਂ ਇੰਨਾ ਪਤਾ ਵੀ ਅੰਮ੍ਰਿਤਸਰ ਰਹਿੰਦਾ ਸੀ ਉਹ।
ਉਹ ਕਹਿੰਦੇ ਬਸ ਤੁਹਾਡਾ ਕਸੂਰ ਨਹੀਂ ਗਾ।
ਨਾਨੀ ਕੋਲ ਕਿਤੇ ਕਿਤੇ ਚਲਿਆ ਜਾਂਦਾ ਸੀ। ਨਾਨੀ ਨੇ ਕਿਹਾ ਵੀ ਜਦੋਂ ਮੇਰੀ ਧੀ ਦਾ ਨਹੀਂ, ਮੇਰੇ ਜਵਾਈ ਦਾ ਨਹੀਂ ਮਿੱਤ ਬਣਦਾ, ਵੀ ਤੂੰ ਮੇਰੇ ਤੋਂ ਵੀ ਚਲਿਆ ਜਾ।
ਤੁਹਾਡੇ ਅ, ਬੇਟੇ ਜਿਹੜੇ ਆ ਉਹਨਾਂ ਨਾਲ ਹੁੰਦੀ ਸੀ ਗੱਲ ਉਹਨਾਂ ਦੀ ਅ, ਤੁਹਾਡੇ ਆਕਾਸ਼ ਦੀ?
ਨਹੀਂ ਜੀ, ਨਹੀਂ। ਨਹੀਂ ਜੀ, ਉਹ ਕਹਿੰਦਾ ਜਿੱਦੇ ਚਾਰੇ ਪੰਜੇ ਤੁਸੀਂ ਮਰ ਗਏ, ਤੁਹਾਨੂੰ ਅੱਗ ਦੇਣ ਵੀ ਨਹੀਂ ਆਉਣਾ ਮੈਂ।
ਇੰਨਾ ਕੀ ਗੁੱਸਾ ਸੀਗਾ ਤੁਹਾਡੇ ਨਾਲ ਮਾਤਾ?
ਪਤਾ ਨਹੀਂ ਵੀਰੇ, ਉਹਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਗੁੱਸਾ ਸੀ, ਉਹ ਤੋਂ ਪੁੱਛਿਆ ਜਾ ਸਕਦਾ।
ਤੁਹਾਡੀ ਲਾਸਟ ਵਾਰ ਗੱਲ ਹੋਈ ਕਦੋਂ ਹੋਈ ਹੈ?
ਕਿਤੋਂ ਵੀ ਨਹੀਂ ਹੋਈ ਮੇਰੀ ਗੱਲ ਵੀਰੇ, ਤਿੰਨ ਸਾਲਾਂ ਤੋਂ। ਜਦੋਂ ਗਿਆ ਮੈਂ ਆਪਦੇ ਹੱਥਾਂ ਨਾਲ ਤੋਰਿਆ, ਬਸ ਉਸ ਤੋਂ ਬਾਅਦ ਨਹੀਂ ਮੇਰੀ ਗੱਲ ਹੋਈ ਕੋਈ ਵੀ।
ਲਾਡੀ ਨਾਮ ਆ। ਇਹਨਾਂ ਨੂੰ ਮੈਂ ਦਸ ਪੰਦਰਾਂ ਸਾਲਾਂ ਤੋਂ ਕਰੀਬ ਜਾਣਦਾ। ਜਿਹੜਾ ਆਕਾਸ਼ ਮੁੰਡਾ ਜਿਹਨੇ ਇਹ ਮਾੜਾ ਕੰਮ ਕੀਤਾ, ਇਹਦੀ ਮੈਂ ਸਭ ਤੋਂ ਪਹਿਲਾਂ ਨਿਖੇਧੀ ਕਰੂੰਗਾ। ਬਹੁਤ ਮਾੜਾ ਕੰਮ ਕੀਤਾ ਇਹਨੇ, ਸ- ਹਰ ਵਰਗਾਂ ਤੇ ਠੇਸ ਪਹੁੰਚਾਈ ਨੇ, ਦਿਲਾਂ ਨੂੰ ਠੇਸ ਪਹੁੰਚਾਈ ਆ।
ਇਹ ਤਿੰਨ ਸਾਲ ਪਹਿਲਾਂ ਪਲੱਸ ਟੂ ਪਾਸ ਕਰਕੇ ਇਹਨੇ ਪਾਸਪੋਰਟ ਬਣਾਇਆ ਉਹਦਾ। ਪਾਸਪੋਰਟ ਬਣਾ ਕੇ ਘਰਦਿਆਂ ਨੇ ਕੁਝ ਪੈਸੇ ਆਪ ਜੋੜੇ, ਕੁਝ ਘਰਦਿਆਂ ਨੇ ਇਹਦੀ ਮਦਦ ਕੀਤੀ ਅਤੇ ਘਰ ਦੀ ਗਰੀਬੀ ਕੱਟਣ ਲਈ ਕੱਟੀ ਜਾਊਗੀ, ਬਾਹਰ ਭੇਜਤਾ ਦੁਬਈ 'ਚ। ਦੁਬਈ ਜਾਣ ਤੋਂ ਬਾਅਦ ਇਹਨੇ ਘਰਦਿਆਂ ਨਾਲ ਰਾਬਤਾ ਬੰਦ ਕਰਤਾ, ਗੱਲਬਾਤ ਕਰਨੀ ਬੰਦ ਕਰਤੀ, ਘਰ ਘਰਦਿਆਂ ਨਾਲ ਗੱਲ ਕਰਨੀ ਬੰਦ ਕਰਤੀ।
ਥੱਲੇ ਕਰ।
ਉਸ ਤੋਂ ਬਾਅਦ ਇਹ ਤੇ ਤਿੰਨ ਕੁ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਬਾਹਰੋਂ ਆਇਆ ਅਤੇ ਇਹ ਘਰਦਿਆਂ ਨੂੰ ਮਿਲਣ ਨਹੀਂ ਆਇਆ। ਇਹਦੀ ਨਾਨੀ ਆ ਬੁੱਗੀਪੁਰਾ ਪਿੰਡ 'ਚ, ਇਹਦੇ ਮਾਮਾ ਦੀ ਡੈਥ ਹੋ ਚੁੱਕੀ, ਨਾਨਾ ਦੀ ਡੈਥ ਹੋ ਚੁੱਕੀ ਆ ਅਤੇ ਇਕੱਲੀ ਨਾਨੀ ਰਹਿੰਦੀ ਬਿਰਧ ਮਾਤਾ, ਉਹਨਾਂ ਕੋਲ ਰਿਹਾ ਇੱਕ ਦੋ ਦਿਨ। ਹੁਣ ਪਤਾ ਲੱਗਿਆ ਸੁਣ 'ਚ ਆਇਆ ਵੀ ਇਹ ਅੰਮ੍ਰਿਤਸਰ ਸ਼ਹਿਰ 'ਚ ਰਹਿਣ ਲੱਗ ਗਿਆ। ਇਹ ਜਦੋਂ ਇੱਥੋਂ ਗਿਆ ਸੀ ਕਲੀਨ ਸ਼ੇਪ ਸੀ, ਮੋਨਾ ਸੀ। ਅੱਜ ਫੋਟੋ ਦੇਖੀਏ ਤਾਂ ਦਾੜ੍ਹੀ ਰੱਖੀ ਆ, ਕੇਸ ਰੱਖ ਲਏ ਆ, ਪਹਿਲੇ ਇੱਥੋਂ ਮੋਨਾ ਹੀ ਗਿਆ ਸੀ ਸਰ।
ਲੱਗਦਾ ਹੈ, ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਕਿਸੇ ਟੱਚ ਨਾਲ ਗਲਤ ਜਿਹੜੇ ਮ- ਮਾੜੇ ਅਨਸਰ ਨੇ ਉਹਨਾਂ ਦੇ ਟੱਚ 'ਚ ਆਇਆ ਹੋਊਗਾ?
ਸਰ ਕੁਛ ਵੀ ਨਹੀਂ ਕਹਿ ਸਕਦੇ, ਜਿਵੇਂ ਇਹਦੀ ਵੀਡੀਓ ਵੇਖ ਕੇ ਯਕੀਨ 'ਚ ਆਇਆ ਵੀ ਇਹ ਬੰਦੇ ਨੇ ਕੰਮ ਕਰਤਾ।
ਥੱਲੇ ਕਰ ਰੋਲਿੰਗ।
ਜੇ ਵੀਡੀਓ ਨਾ ਆਕਾਸ਼ ਬਣੀ ਹੁੰਦੀ ਤੇ ਅਸੀਂ ਕਿਸੇ ਨੇ ਮੰਨਣਾ ਨਹੀਂ ਸੀ ਇਹ ਬੰਦਾ ਇਹੋ ਜਿਹਾ ਹੋਊਗਾ। ਬੰਦਾ ਬਹੁਤ ਵਧੀਆ ਮੁੰਡਾ ਸੀ ਯਾਰ, ਕੰਮ ਕਰਨ ਵਾਲਾ ਮਿਹਨਤੀ ਮੁੰਡਾ ਸੀ। ਸਕੂਲੋਂ ਆ ਕੇ ਪਾਰਟ ਟਾਈਮ ਕੰਮ ਕਰਨਾ, ਪੇਪਰਾਂ ਬਾਅਦ ਤੱਕ ਮਜ਼ਦੂਰੀ ਕਰਨੀ, ਵੀ ਮਿਹਨਤੀ ਮੁੰਡਾ ਸੀ, ਕੋਈ ਇੱਦਾਂ ਦਾ ਗੱਲਬਾਤ ਹੈ ਨਹੀਂ ਸੀ ਮੁੰਡਾ ਵੀ ਗਲਤ ਕੰਮ ਕਰੂਗਾ।
ਜਦੋਂ ਇੱਥੇ ਪਿੰਡ ਵਿੱਚ ਰਹਿੰਦੇ ਸੀ, ਲੱਗਦਾ ਸੀ ਕਿਸੇ ਮਰੀਜ਼ ਨਾਲ ਜਾਂ ਕਿਸੇ ਗੁੰਡਿਆਂ ਨਾਲ?
ਅੱਜ ਤੱਕ ਇਹਦਾ ਕੋਈ ਕੰਪਲੇਂਟ ਨਹੀਂ, ਕੋਈ ਲਾਂਭਾ ਨਹੀਂ, ਬੜੀ ਰਿਸਪੈਕਟ ਨਾਲ ਬੁਲਾਉਂਦਾ ਸੀ। ਮੰਨ ਲਓ ਕਿਤੇ ਇਹਨੂੰ ਮੈਂ ਅੱਜ ਤੋਂ ਪੰਜ ਸਾਲ ਪਹਿਲਾਂ ਮੈਂ ਕੰਮ ਦਾ ਛੋਟੇ ਕੰਮ ਕਰਕੇ ਆ ਜਾਂ ਕੋਈ ਆ ਕਿਸੇ ਦਾ ਕੰਮ ਕਹਿਣਾ ਨਹੀਂ ਮੋੜਦਾ ਜੀ, ਵਧੀਆ ਮੁੰਡਾ।
ਪਰਿਵਾਰ ਦੇ ਹਾਲਾਤ ਕਿੱਦਾਂ ਦੇ ਆ?
ਪਰਿਵਾਰ ਬਹੁਤ ਗਰੀਬ ਆ ਜੀ, ਬਹੁਤ ਜ਼ਿਆਦਾ ਬਹੁਤ ਗਰੀਬ ਆ, ਕਿਰਾਏ 'ਤੇ ਰਹਿ ਰਹੇ ਆ, ਸਾਰੇ ਮਜ਼ਦੂਰੀ ਕਰਦੇ ਆ। ਇਹ ਤਿੰਨ ਭਰਾ ਨੇ ਆਕਾਸ਼ ਹਰੀ, ਇੱਕ ਮੁੰਡਾ ਪੜ੍ਹ ਰਿਹਾ, ਇੱਕ ਟਰੱਕ ਡਰਾਈਵਰ ਨਾਲ ਲੱਗਿਆ, ਸ਼ਾਇਦ ਕੰਡਕਟਰੀ ਕਰਦਾ, ਅਤੇ ਸਿਸਟਰ ਦੀ ਮਸਕਟ 'ਚ ਆ, ਉਹਦਾ ਡਿਵੋਰਸ ਹੋ ਗਿਆ ਸੀ, ਮੈਰਿਜ ਸੀ, ਪਰ ਡਿਵੋਰਸ ਹੋਣ ਤੋਂ ਬਾਅਦ ਉਹ ਮਸਕਟ ਚਲੀ ਗਈ ਸੀ। ਅਤੇ ਪਰਿਵਾਰ ਮਜ਼ਦੂਰੀ ਕਰਦਾ। ਜਿਹੜਾ ਪਿਓ ਮੁੰਡੇ ਦਾ ਆਕਾਸ਼ ਦਾ, ਇਹ ਕਿਸੇ ਜ਼ਿਮੀਂਦਾਰ ਨਾਲ ਸੀਰੀ ਦਾ ਕੰਮ ਲੱਗਿਆ ਸਰ।
ਲੱਗਦਾ ਨਹੀਂ ਕਿ ਕਿਸੇ ਜਥੇਬੰਦੀ ਨਾਲ ਹੱਥ ਹੋ ਸਕਦਾ ਇਹਨਾਂ ਦਾ ਇਹ, ਜਿਹੜੇ ਘਟਨਾ ਨੂੰ ਅੰਜਾਮ।
ਨਹੀਂ ਨਹੀਂ ਲੱਗਦਾ ਨਹੀਂ ਸੀ। ਹੁਣ ਕੁਛ ਕਹਿਣ ਜੋ ਬਾਹਰ ਗਿਆ ਉੱਥੇ ਜਾ ਕੁਛ ਕਰ ਲਿਆ ਤਾਂ ਕੁਛ ਕਹਿਣਾ ਸੀ, ਇੱਥੇ ਦੀ ਕੁਛ ਨਹੀਂ ਪਹਿਲਾਂ।
ਲੱਗਦਾ ਕਿ ਜਿਵੇਂ ਪਰਿਵਾਰ ਦੇ ਹਾਲਤ ਤੁਸੀਂ ਕਹਿੰਦੇ ਮਾੜੇ ਆ, ਤਾਂ ਅ, ਉੱਥੇ ਜਾ ਕੇ ਜਿਹੜਾ ਇੱਥੋਂ ਕਲੀਨ ਸ਼ੇਪ ਸੀਗਾ, ਉੱਥੇ ਜਾ ਕੇ ਸਿੱਖੀ ਸਰੂਪ ਉਹਨਾਂ ਨੇ ਧਾਰਿਆ, ਤੇ ਲੱਗਦਾ ਨਹੀਂ ਕਿ ਲਾਲਚ ਜਿਹੜਾ ਦਿੱਤਾ ਗਿਆ ਹੋਊਗਾ ਜ਼ਰੂਰ ਇਸ ਘਟਨਾ ਨੂੰ ਦੇ?
ਜੋ ਕੋਈ ਸੱਚ ਹੈ ਕਹਿ ਹੋ ਸਕਦਾ, ਡੀ ਡੀ ਡਾ ਬੜਾ ਕਾਂਡ ਕਰਤਾ ਇਹਨੇ ਕਿ ਲਾਲਚ ਹੈ ਕੀਤਾ ਹੋਊਗਾ।
ਕੋਈ ਮੁਲਾਕਾਤ ਉਹ ਕਰਨ ਗਏ ਤੁਸੀਂ ਉਹਨਾਂ ਨਾਲ?
ਨਾ ਨਾ ਸਰ, ਆਪਣਾ ਲੈਣ ਦੇਣ ਨਹੀਂ ਮੁੰਡੇ ਦਾ ਕੀ ਲੈਣਾ ਆਪਾਂ ਮੁੰਡੇ ਦਾ, ਜਿਹੜੇ ਮਾੜਾ ਕੰਮ ਕੀਤਾ ਇਹੋ ਜਿਹੇ ਇਨਸਾਨ ਦੀ ਮੁਲਾਕਾਤ ਮੱਥੇ ਲੱਗਣੇ ਮਾੜਾ ਇਹਦਾ।
ਅੱਗੇ ਵਧਦੇ ਹਾਂ, ਉਧਰ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਮਾਰਲੀਨਾ ਨੇ ਭਾਜਪਾ ਦੇ ਉੱਤੇ ਵੱਡੇ ਦੋਸ਼ ਲਗਾਏ ਨੇ। ਸੋ ਸੀਐਮ ਆਤਿਸ਼ੀ ਮਾਰਲੀਨਾ ਨੇ ਆਖਿਆ ਕਿ ਇਤਿਹਾਸਿਕ ਹਾਰ ਤੋਂ ਡਰੀ ਹੋਈ ਭਾਜਪਾ ਨੇ ਕਾਨੂੰਨੀ ਕਾਰਵਾਈ ਦਾ ਸਹਾਰਾ ਲਿਆ। ਸੋ ਦਿੱਲੀ ਵਾਲਿਆਂ ਦੇ ਪਾਣੀ ਨੂੰ ਖਰਾਬ ਕਰਨ ਦੇ ਲਈ ਭਾਜਪਾ ਦੀ ਹਰਿਆਣਾ ਸਰਕਾਰ ਸਾਰੀਆਂ ਫੈਕਟਰੀਆਂ ਦਾ ਪ੍ਰਦੂਸ਼ਣ ਜਮਨਾ ਦੇ ਵਿੱਚ ਛੱਡ ਰਹੀ ਹੈ। ਸੋ ਭਾਜਪਾ ਦੀ ਹਰਿਆਣਾ ਸਰਕਾਰ ਪਿਛਲੇ ਦਸ ਦਿਨਾਂ ਤੋਂ ਡੀ ਡੀ ਅੱਠ ਡਰੇਨ ਤੋਂ ਅਮੋਨੀਆ, ਜੋ ਕਿ ਦੂਸ਼ਿਤ ਪਾਣੀ ਹੈ, ਉਸ ਨੂੰ ਪਿਆਊ ਜਮਨਾ ਨਦੀ ਦੇ ਵਿੱਚ ਛੱਡ ਰਹੀ ਹੈ।
भारतीय जनता पार्टी दिल्ली का चुनाव बुरी तरह से हार रही है।
भारतीय जनता पार्टी एक ऐतिहासिक हार की तरफ बढ़ रही है। दो हज़ार पंद्रह और दो हज़ार बीस की हार से भी इस बार ज्यादा बदतर हार भारतीय जनता पार्टी की होने वाली है। और अब इस ऐतिहासिक हार की बौखलाहट से भारतीय जनता पार्टी कितनी नीच हरकतों पर उतर आई है, ये दिल्ली वालों के सामने मैं रखने वाली हूं। जैसा कि आपको पता है कि दिल्ली का पानी, जो दिल्ली वाले पानी पीते हैं, वो सारा पानी यमुना नदी से आता है। दिल्ली के आठ वाटर ट्रीटमेंट प्लांट्स में यमुना नदी से पानी आता है, जिसमें से वजीराबाद, चंद्रावल और ओखला वाटर ट्रीटमेंट प्लांट्स यमुना से आए वजीराबाद बराज पे जो पानी आता है, ये तीनों वाटर ट्रीटमेंट प्लांट यमुना के वजीरा बरा, वजीराबाद बराज के पानी से चलते हैं। हरियाणा की भारतीय जनता पार्टी की सरकार ने दिल्ली वालों की पानी की सप्लाई डिस्टर्ब करने के लिए हरियाणा से अपने फैक्ट्रियों का सारा पोल्यूशन यमुना नदी में छोड़ना शुरू कर दिया है। पिछले दस दिन से लगातार भारतीय जनता पार्टी की हरियाणा सरकार डी डी एट नामक ड्रेन से पियाऊ मनिहारी नाम की लोकेशन पर अमोनिया वाला प्रदूषित पानी यमुना नदी में छोड़ रही है। प्रदूषण का स्तर इतना बढ़ गया है कि आज दिल्ली के तीन वाटर ट्रीटमेंट प्लांट्स वजीराबाद, चंद्रावल और ओखला, तीनों में पानी का ट्रीटमेंट बंद होने की कगार पर आ गया है। इसका असर आप सोचिए दिल्ली के कितने बड़े हिस्से पे पड़ेगा। Civil lines, Hindu Rao, Karol Bagh, Paharganj, Jhandewalan, Motiya Khan, Rajendra Nagar, Patel Nagar, Shadipur, Wazirpur, Punjabi Bagh, Jahangirpuri, Adarsh Nagar, Model Town, Shakur Basti, Kingsway Camp, Azadpur, Kalkaji, Batla House, Sukhdev Vihar, Kalindi Kunj और इसके अलावा जो दिल्ली का एन डी एम सी इलाका है, जहां पे एम्बसीज हैं, जहां पे एमपीज के घर हैं, जहां पे राष्ट्रपति निवास है, यहाँ पर भी पानी की सप्लाई बंद होने की कगार पर है। सामान्य तौर पर अमोनिया का लेवल जो वजीराबाद बराज पर आता है वो वन पीपीएम या टू पीपीएम के आसपास होता है, लेकिन चौदह जनवरी से जैसे ही हम चुनाव के करीब आ रहे हैं, ये अमोनिया का स्तर तीन पॉइंट तीन चौदह जनवरी को था, अठारह जनवरी तक बढ़ के ये चार पॉइंट छह हो गया, बाईस जनवरी तक ये पाँच पॉइंट छह हो गया, चौबीस जनवरी तक ये छह पॉइंट चार हो गया, पच्चीस जनवरी पे छह पॉइंट आठ हो गया, छब्बीस जनवरी पे सात पॉइंट दो हो गया और सत्ताईस जनवरी पर भी सात पॉइंट दो पर बना हुआ है। ये जहरीला पानी है जो भारतीय जनता पार्टी की हरियाणा सरकार दिल्ली वालों के लिए छोड़ रही है।
ਅੱਗੇ ਵਧਦੇ ਹਾਂ ਤੇ ਹੁਣ ਗੱਲ ਸਿਟੀ ਬਿਊਟੀਫੁਲ ਚੰਡੀਗੜ੍ਹ ਦੀ ਕਰਦੇ ਹਾਂ। ਸੋ ਦੱਸ ਦਈਏ ਕਿ ਚੰਡੀਗੜ੍ਹ ਕਦੇ ਸਫਾਈ ਦੇ ਵਿੱਚ ਪਹਿਲੇ ਸਥਾਨ ਦੇ ਉੱਤੇ ਹੁੰਦਾ ਸੀ, ਪਰ ਹੁਣ ਹੌਲੀ-ਹੌਲੀ ਚੰਡੀਗੜ੍ਹ ਦੇ ਵਿੱਚ ਕੂੜੇ ਦੇ ਢੇਰ ਵਧਣੇ ਸ਼ੁਰੂ ਹੋ ਗਏ ਨੇ। ਸੋ ਚੰਡੀਗੜ੍ਹ ਸਫਾਈ ਦੇ ਪੱਖੋਂ ਪਿੱਛੇ ਰਹਿੰਦਾ ਨਜ਼ਰ ਆ ਰਿਹਾ ਹੈ। ਸੋ ਇਸ ਦੇ ਕਈ ਕਾਰਨ ਨੇ ਜਿਹੜੇ ਮੰਨੇ ਜਾ ਰਹੇ ਨੇ, ਕਿਉਂਕਿ ਕਈ ਥਾਵਾਂ ਦੇ ਉੱਤੇ ਕੂੜੇ ਦੇ ਢੇਰ ਨੇ ਜਿਹੜੇ ਦੇਖੇ ਜਾ ਰਹੇ ਨੇ। ਸੋ ਚੰਡੀਗੜ੍ਹ ਦੇ ਵਿੱਚ ਅਧਿਕਾਰੀ ਸਾਫ਼ ਸਫਾਈ ਦੇ ਵੱਡੇ ਵੱਡੇ ਦਾਅਵੇ ਕਰ ਰਹੇ ਨੇ, ਪਰ ਜੇਕਰ ਇਹ ਜਾਰੀ ਰਿਹਾ ਤਾਂ ਚੰਡੀਗੜ੍ਹ ਸਫਾਈ ਪੱਖੋਂ ਬਹੁਤ ਪਿੱਛੇ ਰਹਿ ਜਾਵੇਗਾ। ਸੋ ਅਜਿਹੀ ਸਥਿਤੀ ਦੇ ਵਿੱਚ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਜ਼ਮੀਨੀ ਪੱਧਰ ਦੇ ਉੱਤੇ ਆ ਕੇ ਕੰਮ ਕਰਨ ਦੀ ਬਹੁਤ ਲੋੜ ਹੈ, ਕਿਉਂਕਿ ਸ਼ਹਿਰ ਭਰ ਦੇ ਵਿੱਚ ਕੂੜੇ ਦੇ ਲੱਗੇ ਵੱਡੇ ਢੇਰ ਨੇ ਜਿਹੜੇ ਲਗਾਤਾਰ ਵੱਧ ਰਹੇ ਨੇ। ਸੋ ਇਸ ਬਾਰੇ ਕਮਿਸ਼ਨਰ ਅਮਿਤ ਕੁਮਾਰ ਨੇ ਆਖਿਆ ਕਿ ਉਹ ਸਫਾਈ ਅਤੇ ਸਫਾਈ ਨੂੰ ਲਗਾਤਾਰ ਤਰਜੀਹ ਦੇ ਰਹੇ ਨੇ ਅਤੇ ਉਹ ਲੋਕਾਂ ਦੁਆਰਾ ਕੀਤੀਆਂ ਜਾਂਦੀਆਂ ਸ਼ਿਕਾਇਤਾਂ ਦਾ ਮੌਕੇ ਦੇ ਉੱਤੇ ਹੱਲ ਕਰਨ ਦੀ ਕੋਸ਼ਿਸ਼ ਵੀ ਕਰਦੇ ਨੇ। ਸੋ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਫੰਡਾਂ ਦੀ ਘਾਟ ਹੈ। ਉਹਨਾਂ ਇੱਕ ਮੀਟਿੰਗ ਇਸ ਸੰਬੰਧੀ ਪੰਜਾਬ ਦੇ ਰਾਜਪਾਲ ਅਤੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਦੇ ਨਾਲ ਵੀ ਕਰਨ ਦੀ ਗੱਲ ਆਖੀ ਹੈ। ਸੋ ਇਸ ਸੰਬੰਧੀ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਚੱਲ ਰਹੇ ਵਿੱਤੀ ਸੰਕਟ ਸੰਬੰਧੀ ਪ੍ਰਸ਼ਾਸਕ ਦੇ ਨਾਲ ਮੀਟਿੰਗ ਕਰਨ ਜਾ ਰਹੇ।
नहीं, पहले तो इसका आधार कहाँ है कि जो है शहर में स्वच्छता में पीछे लगा है।
कई जगह सर गंदगी के ढेर हैं बहुत बहुत सारी जगह।
ये तो एक कंटिन्यूअस प्रोसेस है। देखिए, गंदगी रोज़ आती है, रोज़ साफ करते हैं और जहाँ जहाँ से न्यूज आती है वो हम, किसी ने शिकायत की, हमारे I am Chandigarh app है, वहाँ शिकायत आती है, मेरे पास पर्सनल शिकायत आती है, तो हम उसको एक्शन लेते हैं। बाकी जो है हमारी पूरी टीमें लगी हुई हैं और पहले के मतलब मुकाबले मुझे लगता है कि जो भी हमने कार्रवाइयाँ की हैं उससे हाजिरियाँ भी बढ़ गई हैं फील्ड में मुझे लगता है कि लोग निरंतर काम कर रहे हैं।
तो सर, एक गवर्नर साहब से कल मुलाकात जा रहे हैं सर, मुलाकात करने के लिए सर।
वो हमारी फाइनेंशियल हेल्थ के बारे में ही गवर्नर साहब ने फिर से रिपोर्ट मांगी है कि हमने अब तक क्या किया और और क्या हमारी एक्सपेक्टेशंस हैं और पैसे के बारे में बात होगी, कहाँ से जो है इसको अरेंज किया जाए, तो सारी बातें होंगी।
ਅੱਗੇ ਵਧਦੇ ਹਾਂ, ਉਧਰ ਸੂਬੇ ਅੰਦਰ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੋਂ ਬਾਅਦ ਪੰਜਾਬ ਪੁਲਿਸ ਪ੍ਰਸ਼ਾਸਨ ਚਾਈਨਾ ਡੋਰ ਉੱਪਰ ਸਖਤੀ ਦੇ ਨਾਲ ਠੱਲ ਪਾਉਣ ਦੇ ਭਾਵਾਂ ਲੱਖਾਂ ਕੋਸ਼ਿਸ਼ਾਂ ਕਰ ਰਿਹਾ ਹੈ, ਪਰ ਰੋਜ਼ਾਨਾ ਕਿਤੇ ਨਾ ਕਿਤੇ ਆਮ ਜਨਤਾ ਇਸ ਚਾਈਨਾ ਡੋਰ ਦੇ ਕਹਿਰ ਦੀ ਸ਼ਿਕਾਰ ਬਣ ਰਹੀ ਹੈ। ਸੋ ਅਜਿਹਾ ਹੀ ਇੱਕ ਮਾਮਲਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਰਕਾਰੀ ਅਧਿਆਪਕ ਸਕੂਲ ਦੇ ਉਸਾਰੀ ਵਾਲੇ ਕੰਮਾਂ ਕਾਰਾਂ ਦੇ ਲਈ ਮਮਦੋਟ ਦੇ ਵਿੱਚ ਜਾ ਰਿਹਾ ਸੀ, ਜੋ ਕਿ ਰਸਤੇ ਦੇ ਵਿੱਚ ਚਾਈਨਾ ਡੋਰ ਦਾ ਸ਼ਿਕਾਰ ਹੋ ਗਿਆ। ਸੋ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਅਹਿਮਦ ਢੰਡੀ ਦੇ ਸਰਕਾਰੀ ਹੈੱਡਮਾਸਟਰ ਜਗਦੀਸ਼ ਲਾਲ ਨੇ ਦੱਸਿਆ ਕਿ ਉਹ ਸਕੂਲ ਦੇ ਉਸਾਰੀ ਵਾਲੇ ਕੰਮਾਂ ਦੇ ਲਈ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਮਮਦੋਟ ਵਿਖੇ ਜਾ ਰਿਹਾ ਸੀ ਕਿ ਪਿੰਡ ਜਾਮਾ ਰਖਈਆ ਨੇੜੇ ਇੱਕਦਮ ਉਸਦੇ ਗਲੇ ਦੇ ਵਿੱਚ ਕੋਈ ਚੀਜ਼ ਵੱਜੀ, ਜਿਸ ਦੇ ਨਾਲ ਉਹ ਖੂਨ ਦੇ ਨਾਲ ਲੱਥ-ਪੱਥ ਹੋ ਗਿਆ। ਸੋ ਕੋਲ ਖੜੇ ਲੋਕਾਂ ਨੇ ਉਸਦੇ ਗਲੇ ਦੇ ਵਿੱਚੋਂ ਚਾਈਨਾ ਡੋਰ ਕੱਢੀ ਅਤੇ ਤੁਰੰਤ ਉਸ ਨੂੰ ਸਿਵਲ ਹਸਪਤਾਲ ਮਮਦੋਟ ਵਿਖੇ ਦਾਖਲ ਕਰਵਾ ਦਿੱਤਾ ਗਿਆ। ਸੋ ਪੀੜਤ ਅਧਿਆਪਕ ਦੀ ਭੈਣ ਪਰਮਜੀਤ ਕੌਰ ਨੇ ਸੂਬਾ ਸਰਕਾਰ ਤੋਂ ਮੰਗ ਕੀਤੀ ਹੈ ਕਿ ਚਾਈਨਾ ਡੋਰ ਵੇਚਣ ਅਤੇ ਵਰਤੋਂ ਕਰਨ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਮਨੁੱਖਾਂ ਅਤੇ ਪਸ਼ੂ ਪੰਛੀਆਂ ਦੀਆਂ ਕੀਮਤੀ ਜਾਨਾਂ ਦੇ ਲਈ ਇਹ ਖਤਰਾ ਨਾ ਬਣ ਸਕੇ। ਸੋ ਦੂਜੇ ਪਾਸੇ ਮਮਦੋਟ ਸਿਵਲ ਹਸਪਤਾਲ ਵਿਖੇ ਤਾਇਨਾਤ ਬਲਾਕ ਐਕਸਟੈਂਸ਼ਨ ਐਜੂਕੇਸ਼ਨ ਅਮਨ ਕੰਬੋਜ ਨੇ ਆਖਿਆ ਕਿ ਜ਼ਖਮੀ ਵਿਅਕਤੀ ਦੇ ਗਲੇ ਉੱਤੇ ਤਿੰਨ ਟਾਂਕੇ ਨੇ ਜਿਹੜੇ ਲੱਗੇ ਨੇ ਅਤੇ ਉਸ ਦੀ ਸਥਿਤੀ ਹੁਣ ਪਹਿਲਾਂ ਨਾਲੋਂ ਬਿਹਤਰ ਹੈ, ਪਰੰਤੂ ਚਾਈਨਾ ਡੋਰ ਦੇ ਉੱਤੇ ਪ੍ਰਸ਼ਾਸਨ ਨੂੰ ਜ਼ਰੂਰ ਨਕੇਲ ਕੱਸਣੀ ਚਾਹੀਦੀ ਹੈ।
ਇਹ ਮੇਰੇ ਬ੍ਰਦਰ ਨੇ ਵੀਰੇ, ਤੇ ਇਹਨਾਂ ਨੇ ਸਾਨੂੰ ਫੋਨ ਕੀਤਾ, ਕਹਿੰਦੇ ਵੀ ਮੇਰੇ ਕੁਛ ਗਲੇ ਤੇ ਲੱਗ ਗਿਆ। ਜਦੋਂ ਅਸੀਂ ਆਣ ਕੇ ਵੇਖਿਆ ਤੇ ਇਹਨਾਂ ਦੇ ਚਾਈਨਾ ਡੋਰ ਨਾਲ ਕੱਟ ਲੱਗਿਆ ਸੀ, ਕਾਫੀ ਜ਼ਿਆਦਾ ਖੂਨ ਵਗ ਰਿਹਾ ਸੀ। ਫਿਰ ਇਹਨਾਂ ਨੂੰ ਅਸੀਂ ਹਸਪੀਟਲ ਲੈ ਕੇ ਆਏ, ਸਰਕਾਰੀ ਹਸਪੀਟਲ, ਉੱਥੇ ਇਹਨਾਂ ਦਾ ਟ੍ਰੀਟਮੈਂਟ ਕਰਵਾਇਆ ਜੀ।
ਕਿੰਨਾ ਕੁ ਲੰਮਾ ਕੱਟ ਲੱਗਾ ਔਰ ਕਿੰਨੇ ਟਾਂਕੇ ਲੱਗੇ?
ਤਿੰਨ ਟਾਂਕੇ ਲੱਗੇ ਨੇ ਜੀ ਤੇ ਕੱਟ ਕਾਫੀ ਲੰਮਾ ਹੈ।
ਸਰਕਾਰ ਲਗਾਤਾਰ ਲੱਗੀ ਵੀ ਡੋਰਾ ਨਾ ਵਰਤੀ ਜਾਵੇ, ਬੜੀ ਖਤਰਨਾਕ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ। ਸਰਕਾਰ ਨੂੰ ਚਾਹੀਦਾ ਵੀ ਇਸ ਡੋਰਾ ਤੇ ਪਾਬੰਦੀ ਲਾਣੀ ਚਾਹੀਦੀ, ਵੇਚਣ ਵਾਲਿਆਂ ਨੂੰ ਵੀ ਤੇ ਬਣਾਉਣ ਵਾਲਿਆਂ ਨੂੰ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਤੁਹਾਡੇ ਕੀ ਲੱਗਦੇ ਨੇ ਔਰ ਕੀ ਇਹ ਡਿਊਟੀ ਕਰਦੇ ਨੇ?
ਇਹ ਮੇਰੇ ਬ੍ਰਦਰ ਨੇ ਜੀ ਤੇ ਅਮਰ ਟੰਡੀ ਇਹਨਾਂ ਦੀ ਡਿਊਟੀ ਹੈ।
ਸੋ ਇਹ ਮਾਮਲਾ, ਪੂਰਾ ਮਾਮਲਾ ਜਦੋਂ ਢਾਈ ਵਜੇ ਦੇ ਕਰੀਬ ਸਾਡੇ ਕੋਲ ਇੱਕ ਅਣਜਾਣ ਵਿਅਕਤੀ, ਪੇਸ਼ੈਂਟ ਜਿਹੜੇ ਸੀ, ਉਹਨਾਂ ਦੇ ਨਾਲ ਦੋ ਵਿਅਕਤੀ ਆਏ ਆ ਤੇ ਇਹਨਾਂ ਦੇ ਨਾਲ ਡੀਪ ਕੱਟ ਲੱਗਿਆ ਹੋਇਆ ਸੀਗਾ ਗਲੇ ਉੱਪਰ। ਸੋ ਡਾਕਟਰ ਰੇਖਾ ਭੱਟੀ ਜੀ ਵੱਲੋਂ ਔਨ the spot treatment ਸ਼ੁਰੂ ਕਰ ਦਿੱਤਾ ਗਿਆ ਸੀਗਾ ਤੇ ਹੁਣ ਸਥਿਤੀ ਬਿਲਕੁਲ ਸਟੇਬਲ ਹੈ। ਜਿਹੜਾ ਬਲੱਡ ਦਾ ਫਲੋ ਸੀਗਾ ਬਿਲਕੁਲ ਰੁਕ ਚੁੱਕਿਆ ਤੇ ਇਹਨਾਂ ਦੇ ਕੱਪੜੇ ਪੂਰੇ ਲੱਥ-ਪੱਥ ਹੋ ਚੁੱਕੇ ਸੀਗੇ, ਜਿੱਦਾਂ ਕਿ ਲੱਗਦਾ ਸੀ ਜਾਂ ਕੋਈ ਤਿੱਖੀ ਚੀਜ਼ ਜਾਂ ਚਾਈਨਾ, ਜਿਵੇਂ ਚਾਈਨਾ ਡੋਰ ਦਾ ਅਟੈਕ ਹੁੰਦਾ।
ਕਿੰਨਾ ਕੁ ਕੱਟ ਲੱਗਾ ਸੀਗਾ?
ਕੱਟ ਸਰ ਤਿੰਨ ਸਟਿਚਸ ਲੱਗੇ ਆ ਤੇ ਹੁਣ ਸਥਿਤੀ ਬਿਲਕੁਲ ਸਟੇਬਲ ਹੈ, ਜਿੱਦਾਂ ਕੋਈ ਵੀ ਜਿਹੜਾ ਵੀ ਟ੍ਰੀਟਮੈਂਟ ਬਣਦਾ ਸੀਗਾ, ਵੈਕਸੀਨੇਟ ਕਰ ਦਿੱਤਾ ਗਿਆ ਜੀ।
ਬਿਲਕੁਲ ਪੋਜੀਸ਼ਨ ਹੁਣ ਠੀਕ ਹੈ ਉਸਦੀ?
ਹਾਂਜੀ, ਬਿਲਕੁਲ, ਤੁਸੀਂ ਜਿੱਦਾਂ ਦੇਖ ਹੀ ਸਕਦੇ ਹੋ, ਹੁਣ ਬਿਲਕੁਲ ਨਾਰਮਲ ਹੈਗੇ ਆ। ਉਹਨਾਂ ਦਾ ਜਿਹੜੀਆਂ ਵੀ ਦਵਾਈਆਂ ਦੀ ਲੋੜ ਸੀ, ਉਹ ਉਹਨਾਂ ਨੂੰ ਪੂਰਤੀ ਕਰ ਦਿੱਤੀ ਗਈ ਹੈ।
ਇਹ ਇਹ ਕਲੀਅਰ ਹੋ ਗਿਆ ਵੀ ਇਹ ਡੋਰਾ ਦਾ ਹੀ ਕੱਟ ਹੈ ਇੱਕ ਚੀਜ਼ ਦਾ?
ਦੇਖੋ, ਇਸ ਚੀਜ਼ ਦਾ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਜਿਵੇਂ ਕਿ ਡੋਰਾ ਦਾ ਹੀ ਕੱਟ ਹੈ, ਤੇ ਆਪਾਂ ਕਿਉਂਕਿ ਮੌਕੇ ਤੇ ਨਹੀਂ ਸੀਗੇ ਉੱਥੇ ਤੇ, ਪਰ ਉਹਨਾਂ ਵੱਲੋਂ ਜਿਹੜੇ ਉਹਨਾਂ ਦੇ ਫੈਮਿਲੀ ਮੈਂਬਰਸ ਹੈਗੇ ਆ ਤੇ ਜਾਂ ਜਿਹੜੇ ਉਹਨਾਂ ਦੇ ਨਾਲ ਆਏ ਆ, ਉਹਨਾਂ ਵੱਲੋਂ ਸਾਫ਼ ਤੌਰ ਤੇ ਦੱਸਿਆ ਜਾ ਰਿਹਾ ਚਾਈਨਾ ਡੋਰ ਦਾ ਅਟੈਕ ਹੈ।
ਅੱਗੇ ਵਧਦੇ ਹਾਂ, ਉਧਰ ਪੰਜਾਬ ਪੁਲਿਸ ਨੇ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਅਤੇ ਯੂਥ ਕਾਂਗਰਸੀ ਆਗੂ ਸੁਖਮੀਤ ਸਿੰਘ ਕਤਲ ਕੇਸ ਵਿੱਚ ਲੋੜੀਂਦੇ ਕੌਸ਼ਲ ਚੌਧਰੀ ਗੈਂਗ ਦੇ ਛੇ ਮੈਂਬਰਾਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਸੋ ਇਸ ਸੰਬੰਧੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਨੇ ਪੁਨੀਤ ਲਖਨਪਾਲ ਸ਼ਰਮਾ ਅਤੇ ਨਰਿੰਦਰ ਕੁਮਾਰ ਲਾਲੀ ਸਮੇਤ ਕੌਂਸਲ ਚੌਧਰੀ ਗੈਂਗ ਦੇ ਛੇ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਪੰਜਾਬ ਦੇ ਵਿੱਚ ਇੱਕ ਵੱਡੀ ਟਾਰਗੇਟ ਕਿਲਿੰਗ ਨੂੰ ਨਾਕਾਮ ਕਰ ਦਿੱਤਾ ਹੈ। ਸੋ ਤਿੰਨ ਸਾਲਾਂ ਤੋਂ ਗ੍ਰਿਫਤਾਰੀ ਤੋਂ ਬਚੇ ਹੋਏ ਮੁਲਜ਼ਮਾਂ ਦੇ ਕੋਲੋਂ ਛੇ ਅਤੀ ਆਧੁਨਿਕ ਹਥਿਆਰ ਅਤੇ ਚਾਲੀ ਜਿੰਦਾ ਰੋਂਦ ਬਰਾਮਦ ਕੀਤੇ ਗਏ ਨੇ ਅਤੇ ਉਹ ਰਾਜਸਥਾਨ ਦੇ ਇੱਕ ਹੋਟਲ ਦੇ ਵਿੱਚ ਅੰਨ੍ਹੇਵਾਹ ਗੋਲੀਬਾਰੀ ਦੀ ਘਟਨਾ ਅਤੇ ਪੰਜ ਕਰੋੜ ਰੁਪਏ ਦੀ ਫਿਰੌਤੀ ਦੀ ਮੰਗ ਦੇ ਨਾਲ ਵੀ ਜੁੜੇ ਹੋਏ ਸਨ। ਸੋ ਇਹ ਕਬੱਡੀ ਖਿਡਾਰੀ ਸੰਦੀਪ ਸਿੰਘ ਨੰਗਲ ਅੰਬੀਆਂ ਦੋ ਹਜ਼ਾਰ ਬਾਈ ਅਤੇ ਸੁਖਮੀਤ ਸਿੰਘ ਉਰਫ ਡਿਪਟੀ ਦੋ ਹਜ਼ਾਰ ਇੱਕੀ ਦੇ ਕਤਲਾਂ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਸ਼ਾਮਲ ਸਨ। ਸੋ ਡੀਜੀਪੀ ਨੇ ਅੱਗੇ ਕਿਹਾ ਕਿ ਪੁਲਿਸ ਥਾਣਾ ਅੰਮ੍ਰਿਤਸਰ ਵਿਖੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸੰਗਠਿਤ ਅਪਰਾਧ ਦੇ ਖਿਲਾਫ ਪੰਜਾਬ ਪੁਲਿਸ ਦੀ ਜਾਰੀ ਜੰਗ ਨੂੰ ਇੱਕ ਵੱਡੀ ਕਾਮਯਾਬੀ ਕੱਲ ਸ਼ਾਮੀ ਹਾਸਿਲ ਹੋਈ, ਜਦੋਂ ਕਿ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਇੱਕ ਟੀਮ ਨੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਤੋਂ ਬਾਅਦ ਛੇ ਹਾਰਡਨਡ ਕ੍ਰਿਮੀਨਲਸ ਨੂੰ ਗ੍ਰਿਫਤਾਰ ਕੀ- ਕੀਤਾ। ਇਹਨਾਂ ਦੇ ਵਿੱਚ ਅ, ਅ, ਮਸ਼ਹੂਰ ਕਬੱਡੀ ਪਲੇਅਰ ਸੰਦੀਪ ਸਿੰਘ ਨੰਗਲ ਅੰਬੀਆ ਦਾ ਮਰਡਰ, ਜਿਹੜਾ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਸੀਗਾ, ਤੇ ਜਲੰਧਰ ਦਾ ਸੁਖਮੀਤ ਡਿਪਟੀ ਹੱਤਿਆਕਾਂਡ ਦੇ ਮੇਨ ਮੁਲਜ਼ਮ ਅ, ਇਹਨਾਂ ਦੇ ਵਿੱਚੋਂ ਗ੍ਰਿਫਤਾਰ ਕੀਤੇ ਗਏ ਤੇ ਨਾਲ ਦੀ ਇਹਨਾਂ ਦੀ ਇਨਵੋਲਵਮੈਂਟ ਰਾਜਸਥਾਨ ਦੇ ਵਿੱਚ ਅ, ਹੋਟਲ ਹਾਈਵੇ ਕਿੰਗ ਤੇ ਸੈਪਟੈਂਬਰ ਦੋ ਹਜ਼ਾਰ ਚੌਵੀ ਚ ਜਿਹੜੀ ਫਾਇਰਿੰਗ ਹੋਈ ਸੀ, ਉਹ ਕੇਸ ਵੀ ਵਰਕਆਊਟ ਹੋ ਗਿਆ ਹੈ। ਡਿਊਰਿੰਗ ਦੀ ਇਨਵੈਸਟੀਗੇਸ਼ਨ ਹਜੇ ਤੱਕ ਛੇ sophisticated foreign made pistols recover ਕੀਤੇ ਗਏ ਹੈ ਤੇ ਇਨਵੈਸਟੀਗੇਸ਼ਨ ਹੋਰ ਅੱਗੇ ਅ, ਲੈ ਕੇ ਜਾਈ ਜਾ ਰਹੀ ਹੈ ਤੇ ਸੰਗਠਿਤ ਅਪਰਾਧ ਦੇ ਖਿਲਾਫ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਕਿ ਇਸ ਨੂੰ ਜੜ ਤੋਂ ਖਤਮ ਕਰ ਦੇਣ ਲਈ।
ਅੱਗੇ ਵਧਦੇ ਹਾਂ, ਉਧਰ ਬੀਤੇ ਦਿਨੀ ਇੱਕ ਨੌਜਵਾਨ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਹੈਰੀਟੇਜ ਸਟਰੀਟ ਵਿਖੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਸੋ ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਖਤ ਐਕਸ਼ਨ ਲੈਂਦਿਆਂ ਪ੍ਰਸ਼ਾਸਨ ਨੂੰ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਨਿਰਦੇਸ਼ ਵੀ ਜਾਰੀ ਕਰ ਦਿੱਤੇ ਨੇ।
ਉੱਥੇ ਹੀ ਇਸ ਘਟਨਾ ਤੋਂ ਬਾਅਦ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰਾਂ ਵੱਲੋਂ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਵੀ ਕੀਤੀ ਜਾ ਰਹੀ ਹੈ। ਸੋ ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਵੱਲੋਂ ਇਸ ਘਟਨਾ ਦੀ ਸਖਤ ਨਿਖੇਧੀ ਕੀਤੀ ਗਈ। ਉੱਥੇ ਹੀ ਦੋਸ਼ੀ ਨੂੰ ਸਖਤ ਸਜ਼ਾਵਾਂ ਦੇਣ ਦੀ ਮੰਗ ਵੀ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਕਿ ਬੀਤੇ ਦਿਨੀ ਇੱਕ ਪਾਸੇ ਪੂਰੇ ਦੇਸ਼ ਦੇ ਵਿੱਚ ਛਿਹੱਤਰਵਾਂ ਗਣਤੰਤਰਤਾ ਦਿਵਸ ਮਨਾਇਆ ਜਾ ਰਿਹਾ ਸੀ, ਤਾਂ ਦੂਜੇ ਪਾਸੇ ਸੰਵਿਧਾਨ ਲਿਖਣ ਵਾਲੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ, ਜੋ ਕਿ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਦੇ ਉੱਤੇ ਲੱਗੀ ਹੋਈ ਹੈ ਅਤੇ ਉਸ ਨੂੰ ਕਿਸੇ ਸ਼ਰਾਰਤੀ ਅਨਸਰ ਵੱਲੋਂ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਹੀ ਬਸ ਨਹੀਂ, ਇਸ ਤੋਂ ਇਲਾਵਾ ਸੰਵਿਧਾਨ ਦੀ ਕਾਪੀ ਨੂੰ ਵੀ ਅੱਗ ਤੱਕ ਲਗਾ ਦਿੱਤੀ ਗਈ। ਸੋ ਜਦੋਂ ਇਸ ਮਾਮਲੇ ਦੀ ਜਾਣਕਾਰੀ ਵੱਖ-ਵੱਖ ਦਲਿਤ ਸਮਾਜ ਦੀਆਂ ਜਥੇਬੰਦੀਆਂ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਦੇ ਉੱਤੇ ਪਹੁੰਚ ਕੇ ਇਸ ਘਟਨਾ ਦੇ ਖਿਲਾਫ ਰੋਸ ਪ੍ਰਗਟ ਕੀਤਾ। ਸੋ ਇਸ ਮਾਮਲੇ ਤੋਂ ਬਾਅਦ ਹੁਣ ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਅੰਮ੍ਰਿਤਸਰ ਤੋਂ ਕਾਂਗਰਸ ਦੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਵੀ ਨਿੰਦਾ ਜ਼ਾਹਿਰ ਕੀਤੀ ਹੈ।
ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਇਆ ਗਿਆ। ਇਸ ਸਬੰਧ ਦੇ ਵਿੱਚ ਪੰਜਾਬ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਬਕਾਇਦਾ ਐਫ ਆਈ ਆਰ ਦਰਜ ਹੋ ਚੁੱਕੀ ਆ। ਇਹ ਘਟਨਾ ਅਤ ਨਿੰਦਣਯੋਗ ਆ ਔਰ ਅਸੀਂ ਪੂਰੀ ਤਰ੍ਹਾਂ ਨਿਖੇਧੀ ਕਰਦੇ ਹਾਂ ਇਸ ਘਟਨਾ ਦੀ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਸਾਡੇ ਸਿਰ ਦਾ ਤਾਜ ਨੇ। ਉਹਨਾਂ ਨੇ ਭਾਰਤ ਵਾਸਤੇ ਬਹੁਤ ਜਦੋਜਹਿਦ ਤੋਂ ਬਾਅਦ ਸੰਵਿਧਾਨ ਲਿਖਿਆ ਔਰ ਭਾਰਤ ਦੇ ਵਿੱਚ ਬਰਾਬਰਤਾ, ਨਿਆਂ, ਆਜ਼ਾਦੀ ਇਹਦਾ ਸੁਮੇਲ ਕਰਕੇ ਔਰ ਇੱਕ ਬਹੁਤ ਵਧੀਆ ਸੰਵਿਧਾਨ ਦਿੱਤਾ। ਸੋ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ, ਇਹ ਸਮਾਜ ਦੇ ਵਿੱਚ ਅਨਿਸ਼ਚਿਤ ਅਨਿਸ਼ਚਿਤਤਾ ਪਹੁੰਚਾਉਣ ਵਾਸਤੇ ਕੀਤੀਆਂ ਜਾਂਦੀਆਂ ਨੇ। ਅਸੀਂ ਨਿਖੇਧੀ ਕਰਦੇ ਹਾਂ ਇਸ ਘਟਨਾ ਦੀ ਔਰ ਪੰਜਾਬ ਸਰਕਾਰ, ਪੰਜਾਬ ਪੁਲਿਸ ਤਹਿ ਤੱਕ ਜਾ ਕੇ ਡੂੰਘਾਈ ਦੇ ਨਾਲ ਇਸ ਘਟਨਾ ਦੀ ਜਾਂਚ ਜਿਹੜੀ ਆ ਕਰਵਾਈ ਜਾ ਰਹੀ ਆ। ਦੋਸ਼ੀਆਂ ਤੇ ਸਾਜ਼ਿਸ਼ਕਰਤਾ ਕਿਸੇ ਵੀ ਕੀਮਤ ਤੇ ਜਿਹੜੇ ਆ ਉਹ ਬਖਸ਼ੇ ਨਹੀਂ ਜਾਣਗੇ। ਮੈਂ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਕਿ ਅਮਨ ਸ਼ਾਂਤੀ ਜਿਹੜੀ ਆ ਉਹ ਬਣਾ ਕੇ ਰੱਖੀ ਜਾਵੇ। ਅਸੀਂ ਤਹਿ ਤੱਕ ਜਾ ਕੇ ਸਾਜ਼ਿਸ਼ਕਰਤਾ ਤੇ ਦੋਸ਼ੀਆਂ ਨੂੰ ਸਖਤ ਤੋਂ ਸਜ਼ਾ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਉਹ ਦੇਵਾਂਗੇ। ਜੈ ਭੀਮ, ਜੈ ਭਾਰਤ।
ਅੱਜ ਛੱਬੀ ਜਨਵਰੀ ਦੇ ਦਿਨ ਸਾਰੇ ਭਾਰਤ ਦੇ ਵਿੱਚ ਗਣਤੰਤਰਤਾ ਦਿਵਸ ਮਨਾਇਆ ਜਾ ਰਿਹਾ।
ਔਰ ਸੰਵਿਧਾਨ ਦੀ ਸਥਾਪਨਾ ਦਿਵਸ, ਜੋ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਸਿਰਜ ਕੇ ਦਿੱਤਾ ਹੈ, ਚਾਵਾਂ ਨਾਲ ਮਨਾਇਆ ਜਾ ਰਿਹਾ, ਪਰ ਸ਼ਰਾਰਤੀ ਅਨਸਰਾਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਜਿਹੜੀ ਮੂਰਤੀ ਅੰਮ੍ਰਿਤਸਰ ਵਿਖੇ ਜਿਹਦੀ ਬੇਅਦਬੀ ਕੀਤੀ ਹੈ, ਜਿਹਨੂੰ ਤੋੜਿਆ ਗਿਆ ਹੈ, ਮੈਂ ਉਹਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦਾ ਹਾਂ ਔਰ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਸਰਕਾਰ ਤੁਰੰਤ ਅਜਿਹੇ ਅਨਸਰਾਂ ਨੂੰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦੇਵੇ। ਅਜਿਹੇ ਲੋਕ ਜਿਨ੍ਹਾਂ ਨੂੰ ਪਤਾ ਹੀ ਨਹੀਂਗਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਦੇਣ ਕੀ ਹੈ, ਕਿਉਂਕਿ ਜਿਸ ਇਨਸਾਨ ਨੂੰ ਇਸ ਦੇ ਬਾਰੇ ਪਤਾ ਹੋਏਗਾ, ਉਹ ਕਦੀ ਵੀ ਇਹੋ ਜਿਹਾ ਕੰਮ ਨਹੀਂ ਕਰ ਸਕਦਾ, ਕਿਉਂਕਿ ਅੱਜ ਜਿਹੜੀ ਜ਼ਿੰਦਗੀ ਜੀ ਰਹੇ ਹਾਂ, ਜਿਹੜੀ ਸਾਨੂੰ ਬਰਾਬਰਤਾ ਦੇ ਅਧਿਕਾਰ ਨੇ, ਜਿਹੜੀ ਸੈਕੂਲਰਿਜ਼ਮ ਦੀ ਅਸੀਂ ਗੱਲ ਕਰਦੇ ਹਾਂ, ਉਹਦੇ ਰਚਨਹਾਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ। ਮੈਂ ਅਜਿਹੀ ਘਟਨਾ ਦੀ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦਾ।
ਇਹ ਸਨ ਹੁਣ ਤੱਕ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।